ਅੱਜ ਦੇ ਜਿਹੜੇ ਇਦੋਂ ਪਹਿਲਾਂ ਵਾਲੇ, ਇੱਕ ਤਾਂ ਬਾਦਲ ਕੇ, ਇੱਕ ਆ ਕੈਪਟਨ ਕੇ, ਦੋਨਾਂ ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ। ਇੱਕ ਘਰ 'ਚ ਅਰੂਸਾ ਹੁੰਦੀ ਸੀ, ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ, ਆਪ ਰਹਿੰਦਾ ਸੀ ਸਿਸਮਾ। ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ, ਦੂਜੇ ਘਰ 'ਚ ਰਿਸ਼ਤੇਦਾਰ, ਆਪ ਰਹਿੰਦਾ ਸੀ ਸੁੱਖ ਵਿਲਾਸ। ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ 'ਚ ਰਹੇ ਨਹੀਂ। ਅਸੀਂ ਤਾਂ ਜਦੋਂ ਮਿਲਿਆ ਸੀ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ, ਪਹਿਲਾਂ ਤਾਂ ਇਹਦੇ ਸੋਫੇ ਸੋਫੇ ਧਵਾਓ ਯਾਰ, ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ। ਫਿਰ ਰੱਬ ਕਹਿੰਦਾ ਓਕੇ, ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ, ਤੁਸੀਂ ਆਪ ਕਹਿੰਦੇ।